ਕਾਰੀ
ਜਿਹੜੇ ਬਾਹਲੇ ਮੈਲੇ ਹੱਥ ਤੇ ਜਿਹੜੇ
ਗਰਮੀ ਦੇ ਜਿਵੇਂ ਗਿੱਲ ਬਰੂਰਾ ਜਾਂ
ਸਸਤੀਆਂ ਤਾਂ ਲੱਗ ਜਾਣਗੇ, ਤੁਰੇ ਫਿਰਦੇ ਆ ਬਾਹਰ ਕਿਹਦੇ ਕੋਲ।
ਤੇ ਹੁਣ ਥੋੜੇ ਥੋੜੇ ਬੱਦਲ ਜਿਹੇ ਹੋ ਗਏ ਵੈਸੇ ਕਿ ਦੋ ਦਿਨ ਵਿਚਾਲੇ। ਤੇ ਹੁਣ ਇਧਰੋਂ ਟੈਂਕੀ ਚੱਕ ਕੇ ਇੱਧਰ ਸ਼ਿਫਟ ਕਰਤੀ, ਟੂਟੀ ਦਾ ਮੂੰਹ ਕਰ ਲਿਆ ਟੇਢਾ।
ਟੂਟੀ ਦਾ ਮੂੰਹ ਐ ਸੀ ਤੇ ਮੈਂ ਐ ਕਰਤਾ ਉਧਰ ਰਹਿ ਨੂਰ ਨੂੰ ਕਹਿੰਦਾ ਬਾਬਾ।
ਮੈਂ ਕਹਿੰਦਾ ਨੀਚ ਲਿਆ, ਪਹਿਲਾਂ ਕਹਿ ਕੇ ਨਹੀਂ ਗਿਆ। ਹਾਂਜੀ, welcome back to new vlog and good morning. ਅੱਠ ਸਾਢੇ ਅੱਠ ਹੋ ਗਿਆ। ਅੱਜ ਮੈਂ ਸਭ ਤੋਂ ਜ਼ਿਆਦਾ ਲੇਟ ਉੱਠਿਆ। ਅੱਜ ਮੈਂ ਉੱਠਿਆ ਅੱਠ ਵਜੇ।
ਰੋਟੀ ਬਣਾ ਲਈ, ਸਾਰਾ ਕੁਝ ਕਰ।
ਨੂਰ ਦੀ ਮੰਮੀ ਨੇ ਰੋਟੀ ਬਣਾ ਲਈ, ਸਬਜ਼ੀ ਬਣਾ ਲਈ, ਕੱਪੜੇ ਅੱਧੇ ਮਸ਼ੀਨ 'ਚ ਪਾ ਤੇ ਅੱਧੇ ਹੱਥਾਂ ਦੇ ਧੋਈ ਜਾਂਦੀ ਹੈ। ਹੈ ਨਾ ਕਲਾਕਾਰੀ।
ਜਿਹੜੇ ਬਾਹਲੇ ਮੈਲੇ ਜਿਹੜੇ ਬਾਹਲੇ ਮੈਲੇ ਹੱਥ ਤੇ ਜਿਹੜੇ
ਗਰਮੀ ਦੇ ਸੀਜ਼ਨ ਸਦਿਆਂ ਸਦਿਆਂ ਕੰਮ ਕਰਤੇ, ਇਦੋਂ ਪਹਿਲਾਂ ਵੀ ਧੁੱਪ ਹੋ ਜਾਂਦੀ ਬਾਅਦ ਚ, ਹਨਾ, ਆਹੀ ਰੀਜਨ।
ਬੇਟੇ ਉਹ ਫੜਾਇਆ ਮੈਨੂੰ ਬੱਠਲ ਕਾਕੇ।
ਅਸੀਂ ਤਿੰਨਾਂ ਜਾਜੇ ਜਾਜੇ ਅਸੀਂ।
ਕੌਣ ਮੰਮੀ ਨਾ ਆਈ ਜਾਂਦੀ ਬੇਟੇ।
ਹੋਰ ਹੀ ਗੱਲ। ਇਹ ਦਿਨ ਤਾਂ ਹੁਣ ਤਾਂ ਹੋ ਗਿਆ ਨਾ ਜਿਵੇਂ ਗਿੱਲ ਬਰੂਰਾ ਜਾਂ ਮੌਸਮ ਗਿੱਲਾ ਗਿੱਲਾ ਜਿਹਾ।
ਹੁਣ ਜ਼ਿਆਦਾ ਗੰਦਾ ਸੀ, ਗਿੱਲਾ ਗਿੱਲਾ
ਹਾਂ, ਉਹ ਸੁੱਕਾ ਧੁੱਪਾ ਧੁੱਪ ਵਾਲਾ ਮੌਸਮ, ਸੁੱਕੀ ਧੁੱਪ ਹੁੰਦੀ ਆ। ਆਹ ਜਿਹੜਾ ਗਿੱਲਾ ਗਿੱਲਾ ਜਿਹਾ ਹੋ ਗਿਆ, ਜਿਵੇਂ ਆਹ ਦੇ ਕੰਧਾਂ ਦੇ ਸਲਾਬ ਜੀ ਰਹਿਣ ਲੱਗ ਗਈ ਨਾ, ਮੀਂਹ ਪੈ ਗਿਆ, ਹੁਣ ਇਹ ਸੁੱਕਣੀ ਨਹੀਂ ਹੈ ਨਾ, ਕਿਉਂਕਿ ਇੰਨੀ ਧੁੱਪ ਤਾਂ ਪੈਂਦੀ ਨਹੀਂ।
ਤੇ ਪੂਰੀ ਕੜਾਕੇ ਧੁੱਪ ਉਹਦੇ ਚ ਪਾਉ।
ਹਾਂ, ਬਾਕੀ ਉਵੇਂ ਸੁੱਕੀ ਧੁੱਪ ਦਾ ਅੱਡ ਗਰਮੀ ਆ, ਗਿੱਲੀ ਧੁੱਪ ਦੀ ਅੱਡ ਗਰਮੀ ਆ।
ਹੋਰ ਕਿਉਂ ਤੁਹਾਨੂੰ ਤਾਂ ਸਸਤੀ ਮਿਲ ਜਾਂਦੀ ਵਪਾਰੀਆਂ ਨੂੰ। ਇੱਥੇ ਸਾਡੇ ਬਹੁਤ ਮਹਿੰਗੀਆਂ, ਪੰਦਰਾਂ ਪੰਦਰਾਂ ਹਜ਼ਾਰ, ਛੇ ਸੱਤ ਮਹੀਨੇ ਝੋਟੀ ਮਹਿੰਗੀ।
ਨਾ ਹੱਥਾਂ ਜੀ ਮੰਮਾ ਦਾ ਹੱਥ ਆ ਜੀ ਬੇਟੇ।
ਤਾਂ ਤੁਹਾਨੂੰ ਸਸਤੀਆਂ ਤਾਂ ਲੱਗ ਜਾਣਗੀਆਂ, ਤੁਸੀਂ ਤੁਰੇ ਫਿਰਦੇ ਆ ਬਾਹਰ, ਕਿਤੇ ਕੋਈ ਮ- ਮੁਰਗੀ ਹੱਥ ਆਈ ਜਾਵੇ ਹੈ।
ਬੱਦਲ ਹੋ ਗਏ ਤੇ ਅੱਜ ਵੈਸੇ ਗਰਮੀ ਇੰਨੀ ਸੀ, ਅੱਜ ਜਿੰਨੀ ਗਰਮੀ ਮੈਨੂੰ ਲੱਗਦਾ ਕਦੇ ਨਹੀਂ ਪਈ ਹੋਣੀ, ਹੈ ਨਾ?
ਜਿਹੜਾ ਕੰਮ ਕਰੀਏ ਉਹੀ ਪੱਖਾ ਲਾ ਕੇ, ਜਿਹੜਾ ਕੰਮ
ਹਾਂ, ਅੱਜ ਜਿਹੜਾ ਕੰਮ ਕਰਿਆ ਉਹੀ ਪੱਖਾ ਲਾ ਕੇ। ਤੇ ਹੁਣ ਥੋੜ੍ਹੇ ਥੋੜ੍ਹੇ ਬੱਦਲ ਜਿਹੇ ਹੋ ਗਏ। ਵੈਸੇ ਕਿੱਥੇ ਮੀਂਹ ਪਈ ਜਾਂਦਾ ਨੂਰ ਦੀ ਅੰਮੀ?
ਹਨੂੰਮਾਨਗੜ੍ਹ, ਗੰਗਾ ਨਗਰ ਗੜੇ ਪਏ ਆ।
ਗੰਗਾ ਨਗਰ ਅੱਜ?
ਅੱਜ ਕੱਲ ਸਵੇਰੇ ਵੱਡੇ ਵੱਡੇ।
ਹਨੂੰਮਾਨਗੜ੍ਹ ਹੁਣ ਮੀਂਹ ਪਈ ਜਾਂਦਾ ਮੌਕੇ ਦਾ?
ਹੁਣ ਫਿਲਹਾਲ ਪਈ ਨਾ, ਮੰਮੀ ਉੱਥੇ ਹੀ ਆ।
ਟਾਈਮ ਕੀ ਹੋਇਆ?
ਹੁਣ ਚਾਰ ਕੀ ਵੱਜੇ, ਹੁਣ ਸਾਢੇ ਚਾਰ ਵਜੇ ਹੋਏ।
ਸਾਢੇ ਚਾਰ ਪੰਜ ਦਾ ਟਾਈਮ ਆ ਹੁਣ ਮੌਕੇ ਦਾ।
ਸਾਢੇ ਚਾਰ।
ਕਹਿੰਦੀ ਹਨੂੰਮਾਨਗੜ੍ਹ ਮੀਂਹ ਪਈ ਜਾਂਦਾ, ਆਪਣੇ ਦਾ ਹਜੇ ਹੈ ਨਹੀਂ ਗਾ ਕੋਈ ਚਾਂਸ। ਆ ਜਾਊਗਾ, ਬੱਦਲ ਜੇ ਤਾਂ ਹੋ ਗਏ।
ਚੱਲ ਠੰਡਕ ਤਾਂ ਹੋ ਗਈ।
ਹੂੰ ਕਈ ਦਿਨ ਹੋ ਗਏ ਸਟਾਰਟ ਜੀ ਕਰੀ ਨਹੀਂ ਸੀਗੀ।
ਦੇਖੋ ਦਲੀਆ ਕਿਵੇਂ ਉਬਲੀ ਜਾਂਦਾ।
ਹੂੰ ਦੋ ਦਿਨ ਵਿਚਾਲੇ ਧਰਿਆ ਨਹੀਂ ਨਾ?
ਨਾ, ਰੂਟੀਨ ਚ ਹੀ ਬੰਦਾ ਦਲੀਆ ਤਾਂ।
ਨਹੀਂ, ਦੋ ਦਿਨ ਧਰਿਆ ਨਹੀਂ ਸੀ। ਬੜਾ ਵੱਡਾ ਹੋ ਗਿਆ ਨਾ
ਹਮ,
ਬੜਾ ਜਿਹਾ। ਭੇਡਾਂ ਹੁਣ ਖੁੱਲੀਆਂ ਖੁੱਲੀਆਂ ਬਹਿ ਜਾ ਕਰਨਗੀਆਂ।
ਹੋਰ ਨਹੀਂ, ਇੱਧਰ ਘਟਾਉਣਗੇ
ਹੂੰ ਘਟਾਉਣਾ ਕਾਹਤੋਂ, ਸਹੀ ਆ, ਇੰਨਾ ਸਹੀ ਆ, ਕੰਫਰਟੇਬਲ ਹੋ ਕੇ ਬਹਿ ਜਾਂਦੀ।
ਫਿਰ ਇਹ ਖਾ ਕੇ ਮਿਲ ਕੇ ਭਾਂਡੇ ਮਾਂਜਦੇ ਆ।
ਆ ਜਿਹੜੀ ਕਾਲੀ ਟੈਂਕੀ ਸੀ ਨਾ, ਪਹਿਲਾਂ ਪਈ ਸੀ ਇੱਥੇ, ਇੱਥੋਂ ਫਿਰ ਦੋ ਦਿਨ ਜਦੋਂ ਮੀਂਹ ਆਇਆ ਨਾ, ਪੰਤਾਲੇ ਵਾਲਾ ਪਾਣੀ ਸਿੱਧਾ ਟੈਂਕੀ ਦੇ ਵਿੱਚ, ਇਹਦੇ ਵਿੱਚ ਸਾਰੀ ਟੈਂਕੀ, ਨਾਲੇ ਤਾਂ ਦੂਜਾ ਪਾਣੀ ਖਰਾਬ ਹੋ ਗਿਆ ਤੇ ਉੱਤੋਂ ਵੈਸੇ ਪਾਣੀ ਆਇਆ ਮਿੱਟੀ ਵਾਲਾ। ਤੇ ਹੁਣ ਇੱਧਰੋਂ ਟੈਂਕੀ ਚੱਕ ਕੇ ਇੱਧਰ ਸ਼ਿਫਟ ਕਰਤੀ, ਟੂਟੀ ਦਾ ਮੂੰਹ ਕਰ ਲਿਆ ਟੇਢਾ।
ਟੂਟੀ ਦਾ ਮੂੰਹ ਐ ਸੀ ਤੇ ਮੈਂ ਐ ਕਰਤਾ।
ਹਾਂ, ਟੂਟੀ ਦਾ ਮੂੰਹ ਹੁਣ ਐਂ ਕਰ ਲਿਆ। ਵੈਸੇ ਇੱਥੇ ਹੀ ਸਹੀ ਸੀ, ਮੀਂਹ ਮੀਂਹ ਕਿਹੜਾ ਰੋਜ਼ ਆਉਂਦੇ ਆ ਨਾ।
ਨੂਰ ਦੇ ਡੈਡੀ, ਪਾਣੀ ਬਹੁਤ ਗੰਦਾ ਹੋ ਜਾਂਦਾ ਸੀ।
ਤੇ ਹੁਣ ਟੂਟੀ ਥੱਲੇ ਉਹ ਦਿੱਕਤ ਨਹੀਂ ਹੁੰਦੀ, ਪ੍ਰੈਸ਼ਰ ਟੇਢਾ ਜਾਂਦਾ ਹੁਣ।
ਨਹੀਂ ਗਾ, ਸਾਨੂੰ ਕੋਈ ਦਿੱਕਤ। ਫਿਰ ਅਸੇ ਟੇਢਾ ਜਾਂਦਾ, ਫਿਰ ਕੀ ਟੇਢਾ ਤੌੜਾ ਧਰ ਦੇਵੇ।
ਐਂ ਤਾਂ ਹੈ।
ਉਧਰ ਰਹਿ ਨੂਰ ਨੂੰ ਕਹਿੰਦਾ ਬਾਬਾ।
ਇੱਧਰ ਥਾਂ ਜ਼ਿਆਦਾ ਸੀ ਹੈ ਨਾ,
ਇੱਥੇ ਵਧੀਆ ਸਮੇਂ ਮੈਨੂੰ ਫਾਇਦਾ ਹੋਇਆ, ਛਾਵੇਂ ਭਾਂਡੇ ਭੁੰਡੇ ਮਾਂਜ ਲੈਂਦੇ, ਤਾਂ ਧੁੱਪ ਰਹਿੰਦੀ।
ਇੱਧਰ ਧੁੱਪ ਰਹਿੰਦੀ ਸੀ। ਤੂੰ ਤਾਂ ਆਪਦਾ ਹੀ ਫਾਇਦਾ ਦੇਖਦੀ ਆ ਨਾ। ਮੈਂ ਧੋਵਾਂ ਕਹਿੰਦਾ, ਧੋਏ ਨਹੀਂ ਜਾਂਦੇ, ਚੱਲ ਮੈਂ ਆਉਣਾ।
ਸਾਰਾ ਨਿਕਲ ਗਿਆ। ਨੂਰ ਦੱਸਿਆ ਨਹੀਂ ਬੇਟੇ, ਦਲੀਆ ਨਿਕਲ ਗਿਆ।
ਨੂਰ ਵਿਚਾਰਾ ਆਪ ਡਿੱਗ ਪਿਆ, ਨੂਰ ਕੀ ਦੱਸੇ ਤੈਨੂੰ। ਤਾਂ ਹੀ ਮੈਂ ਤੇ ਹੀ ਆਂਦਾ ਸੀ ਦਲੀਆ ਨਹੀਂ ਚਲਿਆ, ਪਹਿਲਾਂ ਕਹਿ ਕੇ ਨਹੀਂ ਗਿਆ। ਜਾ ਉਹਦੇ ਹੱਥ ਧੋ ਨੂਰੀ ਦੇ।
ਤੁਹਾਨੂੰ
ਕੂਣੀ ਕੂਣੀ ਧੋਇਆ ਕੂਣੀ
ਨਹੀਂ ਨਿਕਲਿਆ ਬੇਟੇ, ਨਹੀਂ ਨਿਕਲਿਆ।
ਦਿਖਾਈ, ਵਿਚਾਰੇ ਤੋਂ ਧੋਈ ਨਹੀਂ ਗਈਆਂ, ਕੂਣੀਆਂ ਲਿਬੜੀਆਂ ਸਾਰੀਆਂ।
ਦਿਖਾਈ ਬੇਟੇ, ਲੈ ਮੈਂ ਧੋਵਾਂ, ਚੱਲ ਚੱਲ ਮੈਂ ਧੋਵਾਂ, ਚੱਲ ਛੇਤੀ ਕਰ।
ਉਧਰੋਂ ਗੋਡੇ ਲਿਬੜੇ ਆ, ਉਧਰੋਂ ਕੂਹਣੀਆਂ।
ਆਏ ਬੇਟੇ, ਚੱਲ ਉਹ।